ਇਹ ਸਾਡਾ ਬਾਪੂ ਜਿਹੜਾ ਥਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਸਮੁੱਚੇ ਪੰਜਾਬ ਦੀ ਖਾਤਰ ਨਾਲ ਹਰਿਆਣੇ ਦੀ ਖਾਤਰ ਨਾਲ ਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਬਹੁਤ ਕੋਸ਼ਸ਼ਾਂ ਵੀ ਹੋਈਆਂ ਵੀ ਤੁਸੀਂ ਉੱਠ ਖੜੋਈ ਚੱਕ ਕੇ ਵੀ ਲੈ ਗਏ ਸੀਗੇ ਪਰ ਤੁਸੀਂ ਦਬਾਅ ਬਣਾਇਆ ਸਰਕਾਰ ਨੂੰ ਛੱਡਣਾ ਪਿਆ ਮੈਂ ਨਹੀਂ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ ਕੋਈ ਇਹਨਾਂ ਨੇ ਚੋਣ ਨਹੀਂ ਲੜਨੀ ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ ਕੋਈ ਸਰਪੰਚ ਨਹੀਂ ਬਣਨਾ ਕੋਈ ਹੋਰ ਨਾ ਕੋਈ ਲਾਲਚ ਨਹੀਂ ਇੱਕ ਬੰਦੇ ਨੇ ਇੱਕ ਇਨਸਾਨ ਨੇ ਆਪਣੀ ਜਾਨ ਦਾਤੇ ਰਾਤੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ ਤੁਹਾਡੇ ਲੇਖੇ ਆ ਬਹੁਤ ਵੱਡੀ ਗੱਲ ਹੁੰਦੀ ਆ ਅਸੀਂ ਚੁੰਡੀ ਪੱਟੀ ਨਹੀਂ ਸਹਾਰਦੇ ਬਾਈ ਚੁੰਡੀ ਵੱਡੀ ਨਸਾਰ ਦੇ ਮਾੜੀ ਮੋੜੀ ਚ ਰਿਟਾ ਜੀ ਅਸੀਂ ਤਾਲ ਦੇ ਨਾਲ ਸਾਡੀ ਧਾ ਨਿਕਲ ਜਾਂਦੀ ਆ ਤੇ ਇਨਸਾਨ ਅਜ 15 ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜ਼ਿੰਦਗੀ ਆਪਣੀ ਜੇ ਦਾ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇ ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਮਾਤਾਵਾਂ ਨੂੰ ਭਰਾਵਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਬੇਨਤੀ ਕਰਨਾ ਚਾਹਣਾ ਕਿ ਅਸੀਂ ਬਹੁਤ ਹੀ ਜ਼ਰੂਰੀ ਗੱਲਾਂ ਕਰਨ ਜਾ ਰਹੇ ਹਾਂ ਤੇ ਮੇਰਾ ਵੀਰ ਸਾਂਝਾ ਕਰੀ ਚੱਲਿਓ ਅੱਗੇ ਦੀ ਅੱਗੇ ਕਿਉਂਕਿ ਇਹ ਗੱਲਬਾਤ ਕੱਲੇ-ਕੱਲੇ ਘਰ ਤੱਕ ਕੱਲੇ-ਕੱਲੇ ਇਨਸਾਨ ਤੱਕ ਹਰ ਚੁੱਲ੍ਹੇ ਤੱਕ ਜਿੱਥੇ ਰੋਟੀ ਪੱਕਦੀ ਹੈ ਉੱਥੋਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਮੈਂ ਕਦੇ ਕਹਿੰਦਾ ਨਹੀਂ ਹੁੰਦਾ ਵੀ ਆਹ ਗੱਲ ਸਾਂਝੀ ਕਰ ਦੋ ਪਰ ਅੱਜ ਮੈਂ ਤੁਹਾਨੂੰ ਸਪੈਸ਼ਲੀ ਅਪੀਲ ਕਰਦਾ ਕਿ ਜਿਹੜਾ ਵੀ ਬੰਦਾ ਮੇਰੀ ਗੱਲ ਨੂੰ ਸੁਣ ਲੱਗੂਗਾ ਨਾਲ ਦੀ ਨਾਲ ਸਾਂਝੇ ਵਾਲਾ ਬਟਨ ਦੱਬੀ ਚੱਲਿਓ ਤੇ ਇਹ ਗੱਲ ਪੂਰੇ ਪੰਜਾਬ ਨੇ ਪੂਰੇ ਭਾਰਤ ਨੇ ਪੂਰੀ ਦੁਨੀਆ ਜਾਣੀ ਚਾਹੀਦੀ ਹੈ ਕਿਉਂਕਿ ਬਹੁਤ ਹੀ ਮਹੱਤਵਪੂਰਨ ਸਨੇਹ ਅਸੀਂ ਤੁਹਾਡਾ ਨਾਲ ਸਾਂਝੀ ਕਰਨ ਜਾ ਰਹੇ ਹਾਂ ਅਸੀਂ ਉਸ ਬੁੱਢੇ ਜਰਨਲ ਕੋਲੇ ਜਰਨਲਕਰ ਬੁੱਢੇ ਨਹੀਂ ਹੁੰਦੇ ਜਰਨਲ ਸਦਾ ਹੀ ਛੜਦੀ ਕਲਾ 'ਚ ਹੁੰਦੇ ਨੇ ਤੇ ਜ਼ਬਾਨ ਹੁੰਦੇ ਨੇ ਸਾਡਾ ਬਾਪੂ ਜੀ ਜੀ ਸਿੰਘ ਡੱਲੇਆਲਾ ਅੱਜ 15ਵਾਂ ਦਿਨਾਂ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ ਮਰਨ ਵਰਤ ਤੇ ਬੈਠੇ ਨੇ 11 ਕਿਲੋ ਭਾਰਨ ਘਟ ਚੁੱਕਿਆ ਹੈ ਕਿਰਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਹੈ ਸਿਹਤ ਤੁਹਾਨੂੰ ਦੇਖੀ ਰਹੀ ਹੈ ਪਰ ਕਿਸੇ ਸਰਕਾਰ ਦੇ ਕੰਨੀ ਜੂਣ ਨਹੀਂ ਸਰਕ ਰਹੀ ਕੋਈ ਗੱਲਬਾਤ ਨਹੀਂ ਕੋਈ ਮੰਗਾਂ ਦੀ ਗੱਲ ਨਹੀਂ ਅੱਜ 10 ਦਸੰਬਰ ਆ 10 ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ ਹਿਊਮਨ ਰਾਈਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੀ ਦੁਨੀਆ 'ਚ ਪਰ ਸਾਡੇ ਅੱਜ ਬਜ਼ੁਰਗ ਸਾਡੇ ਬਾਪੂ ਮਰਨ ਵਰਤ ਤੇ ਬੈਠੇ ਆ ਤੇ ਉਧਰ ਸਾਡੇ ਯੋਧੇ ਜੇ ਲਗਾਤਾਰ ਜਿਹੜੇ ਕਿ ਪੈਦਲ ਜਾਣਾ ਚਾਹੁੰਦੇ ਸੀ ਤੁਰ ਕੇ ਜਾਵਾਂ ਕਹਿੰਦੇ ਪਰ ਕੋਈ ਟਰੈਕਟਰ ਨਹੀਂ ਕੋਈ ਗੱਡੀ ਨਹੀਂ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਭਰਾਏ ਜਾ ਰਹੇ ਆ ਡਾਂਗਾ ਭਰਾਇਆ ਜਾ ਰਹੀਆਂ ਨੇ ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਉਨਾਂ ਦੇ ਅੱਖਾਂ ਦੇ ਵਿੱਚ ਸਪਨੇਹਾਂ ਮਾਰੀਆਂ ਜਾ ਰਹੀਆਂ ਜਾਂਦਾ ਸਿਰ ਪੱਟ ਪਾੜੇ ਜਾ ਰਹੀ ਹੈ ਸੋ ਇੱਕ ਪਾਸੇ ਫੁੱਲਾਂ ਦੀ ਵਰਖਾ ਡਰਾਮੇ ਦੇ ਰੂਪ ਚਾ ਤੇ ਦੂਜੇ ਪਾਸੇ ਰਵੜ ਦੀਆਂ ਗੋਲੀਆਂ ਅਥਰੂ ਗੈਸ ਆ ਤੇ ਪਤਾ ਨਹੀਂ ਹੋਰ ਕੀ ਕੁਝ ਉੱਥੇ ਕਰ ਰਹੇ ਨੇ ਸੋ ਭਰਾਵੋ ਆ ਮੇਰਾ ਜਰੂਰੀ ਸੁਨੇਹਾ ਜਿਹੜਾ ਮੈਂ ਤੁਹਾਨੂੰ ਧਿਆਨ ਦੇ ਨਾਲ ਸੁਣ ਲੈਣਾ ਇਹ ਸਾਡਾ ਬਾਪੂ ਜਿਹੜਾ ਥਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਸਮੁੱਚੇ ਪੰਜਾਬ ਦੀ ਖਾਤਰ ਨਾਲ ਹਰਿਆਣੇ ਦੀ ਖਾਤਰ ਨਾਲ ਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਬਹੁਤ ਕੋਸ਼ਸ਼ਾਂ ਵੀ ਹੋ ਗਈਆਂ ਵੀ ਤੁਸੀਂ ਉੱਠ ਖੜੋਈ ਚੱਕ ਕੇ ਵੀ ਲੈ ਗਏ ਸੀਗੇ ਪਰ ਤੁਸੀਂ ਦਬਾਅ ਬਣਾਇਆ ਸਰਕਾਰ ਨੂੰ ਛੱਡਣਾ ਪਿਆ ਮੈਂ ਨਹੀਂ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ ਕੋਈ ਇਹਨਾਂ ਨੇ ਚੋਣ ਨਹੀਂ ਲੜਨੀ ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ ਕੋਈ ਸਰਪੰਚ ਨਹੀਂ ਬਣਨਾ ਕੋਈ ਹੋਰ ਨਾ ਕੋਈ ਲਾਲਚ ਨਹੀਂ ਇੱਕ ਬੰਦੇ ਨੇ ਇੱਕ ਇਨਸਾਨ ਨੇ ਆਪਣੀ ਜਾਨ ਦਾਤੇ ਰਾਫੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ ਇਹ ਥੋੜੇ ਲੇਖੇ ਆ ਬਹੁਤ ਵੱਡੀ ਗੱਲ ਹੁੰਦੀ ਆ ਅਸੀਂ ਚੁੰਡੀ ਵੱਡੀ ਨਿਸਾਰਦੇ ਬਾਈ ਚੁੰਡੀ ਵੱਡੀ ਨਿਸਾਰਦੇ ਮਾੜੀ ਮੋੜੀ ਚੁੜੀ ਉਟਾਜਾ ਅਸੀਂ ਤਾਰ ਦੇ ਨਾਲ ਸਾਡੀ ਆ ਨਿਕਲ ਜਾਂਦੀ ਆ ਤੇ ਇਨਸਾਨ ਅਜ 15 ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜ਼ਿੰਦਗੀ ਆਪਣੀ ਜਿਹਦਾ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇ ਹੁਣ ਤੁਸੀਂ ਕੀ ਕਰਨਾ ਹੈ ਤੁਸੀਂ ਬੈਠੇ ਬਿਠਾਏ ਕਿਤੇ ਹੀ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ ਮੇਰਾ ਵੀ ਸਾਰੇ ਆਹ ਗੱਲ ਧਿਆਨ ਨਾਲ ਸੁਣ ਲਓ ਅਸੀਂ ਅੱਜ ਹੀ ਇੱਕ ਇੱਥੇ ਜਿਹੜਾ 7 7 ਵਜੇ ਦਾ ਸਮਾਂ 7 ਤੋਂ 9 ਵਜੇ ਤੱਕ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਅਨਸੰਸੇ ਅੰਦੋਲਨ ਧਿਆਨ ਨਾਲ ਸੁਣ ਲਿਓ ਹੈਸ਼ਟੈਗ ਹੈਗਾ ਅਨਸੰਸੇ ਅੰਦੋਲਨ ਜਿੱਥੇ ਕਿਤੇ ਵੀ ਮੇਰਾ ਵੀਰ ਬੈਠੇ ਹੋ ਉੱਥੇ ਹੀ ਤੁਸੀਂ ਇਹ ਟਵੀਟ ਕਰਨਾ ਹੈ ਹੈਸ਼ਟੈਗ ਲਾ ਕੇ ਅਨਸੰਸੇ ਅੰਦੋਲਨ ਉਹਦਾ ਨਵਾਂ ਹੈਸ਼ਟੈਗ ਦਾ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਆਪਣਾ ਟਵੀਟ ਕਰਨਾ ਜਾ ਕੇ ਜੇ ਤੁਸੀਂ ਬੈਠੇ ਬਿਠਾਏ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਆ ਸਾਡੇ ਬਾਪੂ ਜਗਜੀਤ ਸਿੰਘ ਢੱਲੇਵਾਰ ਦੀ ਹਮਾਇਤ ਕਰ ਸਕਦੇ ਆ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਹਮਾਇਤ ਕਰ ਸਕਦੇ ਸੋ ਇਹ ਗੱਲ ਖਾਸ ਧਿਆਨ ਨਾਲ ਸੁਣ ਲੈਣੀ ਇਹ ਅੱਜ ਹੀ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਸਮਾਂ ਜਿੱਥੇ ਹੁਣ ਆਪਾਂ ਬੈਠਿਆ ਇਸ ਤਰੀਕ ਹੈਗੀ ਆ ਕਿ 10 10 ਦਸੰਬਰ ਨੂੰ ਸਮਾਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਨਸੰਸ ਅੰਦੋਲਨ ਹੈਸ਼ਟੈਗ ਆ ਐਕਸ ਤੇ ਜਾ ਕੇ ਵਾ ਵਾ ਟਵੀਟ ਕਰਕੇ ਇਕੱਠਾ ਦਿਓ ਬਈ ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਇਹ ਟ੍ਰੈਂਡ ਕਰਨਾ ਚਾਹੀਦਾ ਹੈ ਜੇ ਟਵੀਟ ਕਿ ਹਾਂ ਸਾਰੀ ਦੁਨੀਆ ਜਿਹੜਾ ਵੀ ਬੰਦਾ ਜਿਹੜਾ ਵੀ ਇਨਸਾਨ ਰੋਟੀ ਖਾਂਦਾ ਹੈ ਰੋਟੀ ਸਾਰੀ ਖਾਂਨੇ ਕਿ ਸੋਡੀ ਰੋਜੀ ਰੋਟੀ ਦਾ ਮਸਲਾ ਹੈ ਤੇ ਪੰਜਾਬ ਦੇ ਲੋਕੋ ਸੋਨੇ ਕਪੀਲ ਹੋਰ ਕਰਦੇ ਆ ਹੋ ਸਕਦਾ ਹੈ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਬਰੀ ਤੇ ਉਤਰੇ ਜੇ ਪਹਿਲਾਂ ਬਾਪੂ ਰੱਲਿਆਂ ਨੂੰ ਚੱਕ ਕੇ ਲੈ ਗਏ ਸੀਗੇ ਹੋਰ ਜੰਦੇਲ ਸਾਹਿਬ ਨੂੰ ਚੱਕ ਕੇ ਲਜਾਉਣ ਦੀਆਂ ਕੋਸ਼ਿਸ਼ਾਂ ਕਰਨ ਇਹਨਾਂ ਮੋਰਚਿਆਂ ਦੇ ਭਾਈ ਆਪਣੀ ਗਿਣਤੀ ਵਧਾਓ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੁੜੇ ਹੋਏ ਨੇ ਕਾਡਰ ਨੇ ਉਹ ਤਾਂ ਆ ਰਹੇ ਨੇ ਪਰ ਜਿਹੜੇ ਸਾਡੇ ਨੌਜਵਾਨ ਤੁਹਾਨੂੰ ਮੈਂ ਅਪੀਲ ਕਰਦਾ ਹੋਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਤੇ ਇਹ ਲੜਾਈ ਸੋਢੀ ਹੋਂਦ ਨੂੰ ਬਚਾਉਣ ਲਈ ਲੜੀ ਜਾ ਰਹੀ ਆ ਸੋ ਆਓ ਜੇ ਆਪਣੀ ਧਰਤੀ ਆਪਣੇ ਪਾਣੀ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ ਤਾਂ ਮੇਰਾ ਵੀ ਸਾਰੇ ਬੰਦੇ ਕਿਸਾਨ ਨੇ ਮਜ਼ਦੂਰ ਨੇ ਕੋਈ ਮਲਾਜਮਾ ਕੋਈ ਛੋਟਾ ਦੁਕਾਨਦਾਰ ਆ ਕੋਈ ਛੋਟੇ ਆੜਤਗੇ ਨੇ ਇਹ ਲੋੜਾਂ ਸਾਰਿਆਂ ਦੀ ਆ ਭਾਈ ਨਹੀਂ ਤੁਹਾਨੂੰ ਪਤਾ ਹੀ ਇਹ ਵੀ ਛੋਟੀਆਂ ਜ਼ਮੀਨਾਂ ਨੂੰ ਆਪੇ ਛੋਟੇ ਕਾਰੋਬਾਰਾਂ ਨੂੰ ਆਪ ਚੰਬੜੇ ਆ ਕਾਰਪੋਰੇਟਰ ਹੌਲੀ ਹੌਲੀ ਸਾਰਾ ਛੋਟਾ ਬਿਲਕੁਲ ਤੁਹਾਡੇ ਕੋਲੇ ਨਾ ਕੋਈ ਜ਼ਮੀਨ ਦੇਣੀ ਆ ਨਾ ਕੋਈ ਰੁਜ਼ਗਾਰ ਬਚਣਾ ਨਾ ਕੋਈ ਨੌਕਰੀਆਂ ਬਚਣੀਆਂ ਨੇ ਨਾ ਸੋਟੀਆਂ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਡੇ ਸਾਹਮਣੇ ਹੀ ਆ ਵੱਡੇ ਵੱਡੇ ਮਾਲ ਖੁੱਲ ਗਏ ਵੱਡੇ ਘਰਾਣਿਆਂ ਦੇ ਹੁਣ ਤਾਂ ਆਨਲਾਈਨ ਡਿਲੀਵਰੀ ਹੋਣ ਲੱਗੀ ਘਰਾਣੇ ਦੇ ਵਿੱਚ ਸਮਾਨ ਪਚਾਉਣ ਲੱਗੇ ਆਏ ਮਾ ਜਾਣ ਆਇਆ ਗਿਆ ਜੀ ਫਲਾਨਾ ਆ ਗਿਆ ਜੀ ਉਹਨਾਂ ਰਹੀ ਘਰਾਣ ਸਮਾਨ ਆਉਣ ਲੱਗਾ ਬਾਜ਼ਾਰ ਵੀ ਖਤਮ ਹੋ ਗਈ ਇਸ ਕਰਕੇ ਹੀ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਆ ਸਾਡੀਆਂ ਜਿੱਥੇ ਬੰਦੀਆਂ ਸਾਰੀਆਂ ਕਹਿੰਦੀਆਂ ਆ ਰਹੀਆਂ ਵੀ ਇਹ ਲੜਾਈ ਕਿਸਾਨਾਂ ਦੀ ਨਹੀਂ ਆ ਇਹ ਕਿਵੇਂ ਕਾਰਪੋਰੇਟ ਸਾਰਾ ਸਿਸਟਮ ਨੂੰ ਆਪਣੇ ਕਾਬੂ ਚ ਕਰਨਾ ਆਪਣੇ ਹੱਥ ਚ ਕਰਨਾ ਇਹ ਲੜਾਈ ਉਹ ਆਪਰਾ ਇਸ ਕਰਕੇ ਬੇਨਤੀ ਆ ਭਾਈ ਐੱਚੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰੀਆਂ ਲਵਾ ਕੇ ਪਿੰਡਾਂ ਦੇ ਵਿੱਚੋਂ ਗੁਰੂ ਘਰਾਂ ਦੇ ਵਿੱਚੋਂ ਅਰਦਾਸ ਕਰੋ ਦੋ ਵੇਲੇ ਦੋਨੇ ਗੁਰੂ ਘਰਾਂ ਦੇ ਗ੍ਰੰਥ ਘੜੇ ਅਰਦਾਸ ਕਰਨ ਦੋ ਵੇਲੇ ਦਲੇਰ ਸਾਹਿਬ ਦੀ ਚੜ੍ਹਦੀ ਕਲਾ ਦੀ ਮੋਰਚੇ ਦੀ ਚੜ੍ਹਦੀ ਕਲਾ ਦੀ ਲੋਕਾਂ ਨੂੰ ਅਪੀਲ ਕਰਨ ਕਿ ਆਓ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਬੱਚਾ ਇੱਧਰ ਨੂੰ ਜਿਵੇਂ ਆਪਾਂ ਦਿੱਲੀ ਗਏ ਸੀ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਉਵੇਂ ਆਓ ਭਾਈ ਸੋ ਅਗਲੀ ਪੱਲ ਗੱਲ ਭਾਈ ਹੰਤੋਤ ਸਿੰਘ ਕਰਨਗੇ ਸੱਚੀ ਗੱਲ ਇਹ ਇੱਕ ਨਾ ਮਸ਼ਹੂਰ ਕਥਨ ਹੈ ਕਿ ਬੁਰਾਈ ਦੇ ਖਿਲਾਫ ਲੜੋ ਲੜ ਰਹੀ ਨੇ ਡੱਲੇ WhatsApp ਤੇ ਜੇ ਲੜ ਨਹੀਂ ਸਕਦੇ ਤਾਂ ਬੋਲੋ ਕਹੋ ਤੇ ਜੇ ਕਹਿ ਹੀ ਨਹੀਂ ਸਕਦੇ ਤਾਂ ਸੋਚੋ ਸੋਚਣਾ ਅਸੀਂ ਇਸ ਲਈ ਕਹਿ ਰਹੇ ਹਾਂ ਜੋ ਹੁਣੇ ਕਿਹਾ ਲਖੇ ਨੇ ਕਿ ਉਸ ਟਵਿੱਟਰ ਦੇ ਉੱਤੇ ਜਾਓ ਤੇ ਨਾਲ ਸ਼ਾਮਲ ਹੋਵੋ ਸਪੋਰਟ ਕਰੋ ਇਹਨਾਂ ਦਾ ਕਿਉਂ ਪਏ ਨੇ ਇੱਥੇ ਕੀ ਆਫਤ ਆ ਗਈ ਇਹਨਾਂ ਨੂੰ ਆਪ ਦੇ ਪੁੱਤ ਪੁੱਤਰਿਆਂ ਦੀ ਕੀ ਗੇ ਸਾਥ ਨੂੰ ਛੱਡ ਕੇ ਆ ਕੇ ਇੱਥੇ ਇੱਕ ਟਰਾਲੀ 'ਚ ਪਾਏ ਨੇ 15 ਦਿਨ ਕਿਤੇ ਇੱਕ ਦਿਨ ਖਾਣਾ ਛੱਡ ਕੇ ਵੇਖਿਓ ਜੀ ਤੁਹਾਨੂੰ ਪਤਾ ਲੱਗੂਗਾ ਅਸੀਂ ਹਮੇਸ਼ਾ ਗੱਲ ਕਰਦੇ ਆ ਕਿ ਕਿਸਾਨ ਅੰਨ ਦਤਾ ਹੈ ਲੋਕਾਂ ਦਾ ਢਿੱਡ ਭਰਦਾ ਹੈ ਕਿਉਂ ਕਿਸਾਨ ਆਪ 15 ਦਿਨ ਤੋਂ ਕੁਝ ਨਹੀਂ ਖਾ ਰਿਹਾਗਾ ਕਿਉਂ ਕਿਸ ਕਾਰਨ ਸਿਰਫ ਥੋਡੀਆਂ ਮੰਗਾਂ ਲਈ ਇੱਕ ਦਸੂ ਜੇ ਐਮਐਸਪੀ ਮਿਲ ਜੂਗੀ ਤਾਂ ਕੱਲੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਮਿਲੂਗੀ ਜਾਂ ਇਹਨਾਂ ਦੇ ਕਿਸਾਨੀ ਜੋ ਯੂਨੀਅਨ ਨੂੰ ਮਿਲੂਗੀ ਜਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਿਲੂਗੀ ਸਾਰਿਆਂ ਲਈ ਹੈ ਯਾਰ ਜੇ ਕਹਿ ਰਹੇ ਨੇ ਕਿ ਮਨਰੇਗਾ ਦੇ ਵਿੱਚ ਜ਼ਿਆਦਾ 200 ਦਿਨ ਤੱਕ ਮਿਨੀਮਮ ਰੋਜ਼ਗਾਰ ਮਿਲੇ ਤਾਂ ਕੀ ਗਲਤ ਕਹਿ ਰਹੇ ਗਿਆ ਲਖੀਮਪੁਰ ਦੇ ਵਿੱਚ ਜਿਹੜੇ ਬੰਦਿਆਂ ਨੂੰ ਦੇਨੇ ਸੀ 10-10 ਲੱਖ ਰੁਪਇਆ ਯੂਪੀ ਸਰਕਾਰ ਨੇ ਜੀ ਉਹਦੀ ਮੰਗ ਕਰ ਰਹੇ ਨੇ ਤਾਂ ਕੀ ਗਲਤ ਕਹਿ ਰਹੇ ਨਹੀਂ ਪੁਰਾਣੇ ਅੰਦੋਲਨ ਵੇਲੇ ਜੋ ਹੋਇਆ ਉਹਦੀ ਮੰਗ ਕਰ ਰਹੇ ਨੇ ਸਾਰੀਆਂ ਮੰਗਾਂ ਕਿਤੇ ਪੜੋ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਛੇਨੂਆਂ ਗੱਲਾਂ ਤੇ ਬੈਠੇ ਨੇ ਇਹ ਤੁਹਾਡਾ ਫਰਜ਼ ਬੰਦ ਹੈ ਇਹ ਸਾਡੀ ਬੇਨਤੀ ਵੀ ਹੈ ਤੁਹਾਡੇ ਚਰਨਾਚ ਕਹਾਂਗੇ ਹੱਥ ਜੋੜ ਕੇ ਕਿ ਜਦੋਂ ਕੋਈ ਤੁਹਾਡੇ ਲਈ ਲੜੇ ਜੇ ਤੁਸੀਂ ਉਹਦੇ ਲਈ ਮਹਿਸੂਸਤਾ ਕਰ ਸਕਦੇ ਆ ਤੁਸੀਂ ਉਹਨਾਂ ਦਾ ਇੱਕ سپورਟ ਦੇ ਤੌਰ ਤੇ ਨਾਰਾ ਤਾਂ ਲਾ ਸਕਦੇ ਹੋ ਔਰ ਅੱਜ ਕੱਲ ਨਾਰਾ ਲਉਣਾ ਕਿਵੇਂ ਹੁੰਦਾ ਤੁਸੀਂ ਆਪ ਦੇ ਵੱਲੋਂ ਆਪ ਦੇ ਸੋਸ਼ਲ ਅਕਾਊਂਟਸ ਤੇ سپورਟ ਜਗਜੀਤ ਸਿੰਘ ਢੱਲੇਵਾਲ ਤਾਂ ਕਰ ਸਕਦੇ ਆ ਕਿਹਦੀ ਲੜਾਈ ਲੜ ਰਹੇ ਨੇ ਕਿਦੇ ਲਈ ਬੈਠੇ ਨੇ ਜੇ ਤੁਸੀਂ ਆਪ ਦੇ ਲਈ ਲੜਨ ਵਾਲਿਆਂ ਦਾ ਸਾਥ ਨਹੀਂ ਦਿਓਗੇ ਤਾਂ ਤੁਹਾਡੇ ਲਈ ਕੌਣ-ਕੌਣ ਲੜੂਗਾ ਕੌਣ ਆਊਗਾ ਤੁਹਾਡੇ ਲਈ ਇਹ ਤਾਂ ਲੜਨ ਵਾਲੇ ਤੁਹਾਡੇ ਲਈ ਮੁੱਕ ਜਾਣਗੇ ਤੇ ਫਿਰ ਉਹੀ ਤਾਨਾਸ਼ਾਹੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਜਿਹੜੀ ਅਸੀਂ ਪਹਿਲਾਂ ਵੀ ਦੇਖ ਚੁੱਕੇ ਕਿਸਾਨ ਅੰਦੋਲਨ ਦੌਰਾਨ ਦੁਨੀਆ ਦਾ ਲੋਕਤੰਤਰ ਉਦੋਂ ਤੱਕ ਜ਼ਿੰਦਾ ਹੈ ਜਦੋਂ ਲੋਕਤੰਤਰ ਦੇ ਹੱਕ 'ਚ ਦੋਹਾਈ ਦੇਣ ਵਾਲੇ ਬੰਦੇ ਬੈਠੇ ਨੇ ਇਹ ਬੈਠੇ ਰਹਿਣ ਇਹ ਤੁਹਾਡੀ ਡਿਊਟੀ ਹੈ ਬਾਹਰ ਨਾ ਖੰਝ ਕੁ ਸੁਣ ਦੇ ਕੇ ਰੋਂਦੇ ਹੁੰਦੇ ਆ ਬੰਦੇ ਇਹ ਬਹੁਤ ਵਧੀਆ ਇਨਸਾਨ ਸੀ ਹੁਣ ਨਹੀਂ ਬੋਲ ਸਕਦੇ ਇਹਨਾਂ ਨੂੰ ਮਜਬੂਰ ਕਰੋ ਇਹ ਤੁਸੀਂ ਚੁਣੇ ਐ ਇਹ ਉੱਤੋਂ ਨਹੀਂ ਡਿੱਗੇਗੇ ਕੁਰਸੀਆਂ ਤੇ ਬਹਿਗੇ ਨਹੀਂ ਆ ਕੇ ਇਹ ਤੁਸੀਂ ਚੁਣੇ ਐ ਔਰ ਇਹ ਵੀ ਤੁਹਾਡੇ ਲਈ ਬੈਠੇ ਨੇ ਕੋਈ ਬੰਦਾ ਜਦੋਂ ਆਪਦੇ ਲਈ ਲੜਦਾ ਨਾ ਬੜਾ ਆਸਾਨ ਹੁੰਦਾ ਹੈ ਜਦੋਂ ਉਹ ਲੋਕਾਂ ਲਈ ਲੜੇ ਤਾਂ ਲੋਕਾਂ ਦਾ ਵੀ ਫਰਜ਼ ਹੁੰਦਾ ਹੈ ਕਿ ਉਹਨੂੰ ਬਚਾ ਕੇ ਰੱਖੇ ਉਹ ਪ੍ਰੋਪਰਟੀ ਹੁੰਦਾ ਲੋਕਾਂ ਦੀ ਕਿਉਂਕਿ ਉਹ ਲੋਕਾਂ ਲਈ ਲੜਦਾ ਹੈ ਲੋਕਾਂ ਦੀ ਆਵਾਜ਼ ਉਠਾਉਂਦਾ ਮੈਂ ਹੁਣੇ ਹੀ ਗੱਲ ਕਰ ਰਿਆ ਸੀ ਇਹਨਾਂ ਨਾਲ ਮੈਂ ਕਿਹਾ ਢੱਲੇਵਾਲ ਸਾਹਿਬ ਜਦੋਂ ਸਰਕਾਰ ਹੱਠ ਧਰਮੀ ਤੇ ਉੱਤਰ ਆਵੇ ਤਾਂ ਕੀ ਕੀਤਾ ਜਾ ਸਕਦਾ ਜੋ ਕੁਝ ਤੁਸੀਂ ਸਿੱਖਿਆ ਜੋ ਕੁਝ ਲਰਨ ਕੀਤਾ ਅਸੀਂ ਬੜਾ ਕੁਝ ਸਿੱਖਣਾ ਹੈ ਥੋਥੋ ਕੁਝ ਤਾਂ ਕਰੋ ਇੱਕੋ ਜਵਾਬ ਸੀ ਇਹਨਾਂ ਦਾ ਮੈਂ ਨਹੀਂ ਕੁਝ ਕਰਨਾ ਜਾਂ ਤਾਂ ਉਹ ਅਕਾਲ ਪੁਰਖ ਕਰੂਗਾ ਜਾਂ ਭਾਈ ਫਿਰ ਜਿਨ੍ਹਾਂ ਦੇ ਹੱਥ 'ਚ ਹੈ ਕੁਛ ਕਰਨਾ ਉਹ ਕਰਨਾ ਕੌਣ ਆਹੋ ਸਰਕਾਰਾਂ ਨੇ ਅਕਾਲਪੁਰਖ ਤਾਂ ਵੇਖ ਰਿਹਾ ਸਾਰਾ ਕੁਝ ਪਰ ਸਰਕਾਰਾਂ ਨੂੰ ਵੇਖਣ ਤੁਸੀਂ ਲਾਉਣਾ ਥੋਡੀ سپورਟ ਨੇ ਲਾਉਣਾ ਨਹੀਂ ਤਾਂ ਅਸੀਂ ਇਹ ਜੋ ਕਿਸਾਨੀ ਦਾ ਹੀਰਾ ਹੈ ਸਾਡੇ ਡਿਸਟ੍ਰਿਕਟ ਦਾ ਫਰੀਦਕੋਟ ਦਾ ਥੋਡੇ ਅੰਗੇਲੀ ਕਰਕੇ ਜਾਂ ਸਰਕਾਰਾਂ ਦੀ ਹੱਥ ਧਰਮੀ ਕਰਕੇ ਰੱਬ ਨਾ ਕਰੇ ਛਲਿਆ ਜਾਊਗਾ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਆਪ ਦੀਆਂ ਕੀਮਤੀ ਜਾਨਾਂ ਨੂੰ ਬਚਾ ਕੇ ਰੱਖੀਏ ਇਹ ਉਹਨਾਂ ਚੋਂ ਹੀ ਇੱਕ ਜਾਨ ਹੈ ਪੰਜਾਬ ਦੀ ਜਿਨ੍ਹਾਂ ਦੇ ਨਾਲ ਸਾਡੇ ਹੱਕਾਂ ਦੇ ਰਾਖੇ ਨੇ ਇਹ ਸਾਡੀ ਕਿਸਾਨੀ ਦੇ ਰਾਖੇ ਨੇ ਇਹ ਜੇ ਚਲੇ ਗਏ ਤਾਂ ਯਾਰ ਕੀ ਕਰਾਂਗੇ ਅੱਪਾ ਫਿਰ ਸੋਚਾਂਗੇ ਆ ਕੀ ਹੋ ਗਿਆ ਕਿਉਂ ਹੋ ਗਿਆ ਐ ਨਹੀਂ ਹੋਣਾ ਚਾਹੀਦਾ ਸੀ ਉਹ ਨਹੀਂ ਹੋਣਾ ਚਾਹੀਦਾ ਸੀ ਰਹਿੰਦੇ ਵਕਤ ਸਿਰ ਕੁਛ ਕਰ ਲੋ ਮਗਰ ਭੋਗਾਂ ਦੇ ਇਕੱਠ ਬਈ ਅਹੀ ਗੱਲ ਫਿਰ ਭੋਗ ਤੇ ਵੀ ਆਉਣ ਦਾ ਕੱਟ ਕਰਨਾ ਤੇ ਕੀ ਕਹੋਂਗੇ ਭੋਗਾਂ ਦੇ ਆ ਕੇ ਕੀ ਕਿਹੜੀ ਸੱਦਾ ਜਿਹੜੀ ਆ ਕਿਹੜੇ ਮੂੰਹ ਨਾਲ ਆਸੀ ਆਵਾਂਗੇ ਜੇ ਅੱਜ ਸਾਡੇ ਲਈ ਕੋਈ ਬੰਦਾ ਲੜ ਰਿਹਾ ਮਰ ਰਿਹਾ ਅੱਜ ਨਹੀਂ ਖੜਦੇ ਆ ਕੇ ਫਿਰ ਭੋਗਾਂ ਦੇ ਕੱਟ ਕਰਨ ਦਾ ਕੀ ਫਾਇਦਾ ਅਸੀਂ ਪਾਣੀ ਦਾ ਮੋਰਚਾ ਲੜ ਰਹੀ ਸੀ ਧੱਲੇਵਾਲ ਸਾਹਿਬ ਨੇ باوجود ਇਸ ਦੇ ਕਿ ਅਣਛਿੰਤੇ ਨੇ ਆਮਰਣ ਅਣਛਿੰਤੇ ਨੇ ਇਹਨਾਂ ਨੇ ਬੋਲਿਆ ਔਰ ਸਟਰੋਂਗਲੀ ਬੋਲਿਆ ਬੁਲਾਇਓ ਜੀ ਤਰਵਾਰੋਂ ਕੀ ਕਰ ਰਹੇ ਹੋ ਬਲੱਡ ਪ੍ਰੈਸ਼ਰ ਦਾ ਨਹੀਂ ਫਰਕ ਕਰਦਾ ਇਹ ਦਾ ਪ੍ਰੋਬਲਮ ਇੱਕ ਮਿੰਟ ਜਰਾ ਚੈੱਕ ਕਰ ਲਿਓ ਬੈਟਰੀ ਦਾ ਕਰ ਦੇ ਪਤਾ ਮੈਨੂੰ ਘਟ ਰਿਹਾ ਹੈ ਮੈਨੂੰ ਘਟ ਰਿਹਾ ਹੈ ਨਾ ਇਹ ਬੈਟਰੀ ਦਾ ਕਹਿ ਰਹੇ ਹੋ ਬਲੱਡ ਪ੍ਰੈਸ਼ਰ ਕੀ ਬੈਟਰੀ ਦਾ ਬੈਟਰੀ ਦੇ ਸੇ ਹੁੰਦਾ ਹੈ ਓਕੇ ਹੋਰ ਜਿਆਦਾ ਸਵੇਰ ਵਾਲੀ ਮਤਲਬ ਉਦਨ ਪਾਣੀ ਵਾਲਾ ਮੋਰਚਾ ਸੀ ਜੋ ਕੁਝ ਓਥੇ ਹੋਇਆ ਉਹਦਾ ਰਿਐਕਸ਼ਨ ਡੱਲੇਵਾਲ ਸਾਹਿਬ ਨੇ ਦਿੱਤਾ ਇਹਨੂੰ ਕਹਿੰਦੇ ਆ ਕਿ ਆਪਦੀ ਸੇਧ ਦੀ ਵੀ ਚਿੰਤਾ ਨਹੀਂ ਕੀਤੀ ਸੇਧ ਦੀ ਵੀ ਚਿੰਤਾ ਨਹੀਂ ਕੀਤੀ ਤੇ ਬੋਲਿਆ ਉਹਦੇ ਲਈ ਕਿਉਂਕਿ ਹੱਕ ਤੇ ਸੱਚ ਦੀ ਲੜਾਈ ਸੀ ਤੇ ਜਿਹੜੇ ਲੋਕ ਹੱਕ ਔਰ ਸੱਚ ਦੀਆਂ ਲੜਾਈਆਂ ਲੜਦੇ ਰਹੇ ਨੇ ਲੱਖੇ ਕੀ ਕਰੀਏ ਪਤਾ ਨਹੀਂ ਭਾਈ ਕੀ ਹੋ ਗਿਆ ਇੱਕ ਸੱਚ ਭਾਈ ਉਹ 12 ਤਰੀਕ ਵਾਲਾ ਸੁਨੇਹਾ 12 ਤਰੀਕ ਨੂੰ ਸੋਸ਼ਲ ਮੀਡੀਆ ਤੇ ਤੁਸੀਂ ਡੱਲੇਵਾਲ ਸਾਹਿਬ ਦੀ ਜਾਨ ਬਚ ਸਕੇ ਔਰ ਇਹਨਾਂ ਦੀ ਉਹ ਚਾਇਜ਼ ਮੰਗਾ ਮੰਨੀਆਂ ਜਾ ਸਕਣ ਉਹਦੇ ਲਈ ਇਹ 15 ਦਿਨ ਅੱਜ ਹੋ ਗਏ ਨੇ ਉਹਦੋਂ 17 ਦਿਨ ਹੋ ਜਾਣਗੇ 17 ਦਿਨ ਪਲੀਜ਼ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਦੋਹਾਂ ਦੇ ਖਾਣਿਆਂ ਚੋਂ ਕੋਈ ਵੀ ਇੱਕ ਮੀਲ ਇੱਕ ਟਾਈਮ ਦਾ ਖਾਣਾ ਨਾ ਖਾਓ ਜੀ ਔਰ ਪੂਰੀ ਫੈਮਿਲੀ ਨਾਲ ਆਪਦੀ ਤਸਵੀਰ ਖਿਚਵਾ ਕੇ ਜਾਂ ਖਿੱਚ ਕੇ ਇਹਨੂੰ ਆਪਦੇ ਸੋਸ਼ਲ ਮੀਡੀਆ ਤੇ ਪਾਇਓ ਜੇ ਔਰ ਹੈਸ਼ਟੈਗ ਹੋਣਾ ਚਾਹੀਦਾ ਹੈ ਵੀ ਸਪੋਰਟ ਜਗਜੀਤ ਸਿੰਘ ਢੱਲੇਵਾਰ ਪਲੀਜ਼ ਇਹ ਕਰਿਓ ਜੀ ਅਸੀਂ ਸਿਰਫ ਇੱਕ ਡੰਗ ਦਾ ਖਾਣਾ ਕਹਿੰਦੇ ਆ ਇੱਕ ਡੰਗ ਦਾ ਆਥਨੇ ਭਾਣਾ ਖਾਓ ਜਿਹੜਾ ਇਨਸਾਨ ਸਾਡੇ ਲਈ ਉਸਨੂੰ 17 ਦਿਨ ਤੋਂ ਲਗਾਤਾਰ ਭੁੱਖਾ ਹੈ ਜਿੰਦਗੀ ਦਾਤ ਤੇ ਲਈ ਬੈਠਾ ਨਾ ਇੱਕ ਡੰਗ ਦੀ ਰੋਟੀ ਨਹੀਂ ਛੱਡ ਸਕਦੇ ਬਾਈ ਅਸੀਂ ਇੱਕ ਡੰਗ ਦੀ ਇੱਕ ਇਮਾਨਦਾਰੀ ਨਾਲ ਦਰੋਂ ਛੱਡਣੀ ਹੈ ਅਸੀਂ ਦੁਨੀਆ ਤੋਂ ਲੁਕੋ ਲੈਨੇ ਚੀਜ਼ਾਂ ਕਈ ਪਰ ਉਹ ਪ੍ਰਮਾਤਮਾ ਦਾ ਕੈਮਰਾ ਵੈਗਰੂ ਦਾ ਕੈਮਰਾ ਚੱਲਦਾ ਰਹਿੰਦਾ ਹੈ ਉੱਚੇ ਵਾਦੇ ਕਾਟੇ ਸਾਰੇ ਹੋ ਜਾਂਦੇ ਆ ਤੁਹਾਨੂੰ ਬੇਨਤੀ ਆ ਉਹਦੇ 12 ਤਰੀਕ ਨੂੰ ਆਥਨ ਦੀ ਰੋਟੀ ਛੱਡ ਕੇ ਸਾਰੇ ਟੱਬਰ ਨਾਲ ਫੋਟੋ ਪਾਉਣੀ ਆ #we support ਜੀਤ ਸਿੰਘ ਡੱਲੇਵਾਲ ਇਹ ਹੈਸ਼ਟੈਗ ਚਲਾਉਣਾ ਬਾਈ 12 ਤਰੀਕ ਨੂੰ ਪਰਸੋਂ ਯਾਦ ਰੱਖਿਓ ਤੇ ਅੱਜ 7 ਵਜੇ ਤੋਂ ਲੈ ਕੇ 9 ਵਜੇ ਤੱਕ ਐਕਸ ਤੇ ਜਾ ਕੇ ਟਵੀਟ ਕਰਨਾ ਹੈ ਅੰਸ਼ਣ ਸੇ ਅੰਦੋਲਨ ਜਿਹਦਾ ਹੈਸ਼ਟੈਗ ਆ ਅੰਸ਼ਣ ਸੇ ਅੰਦੋਲਨ ਦੁਨੀਆ ਭਰ ਕਿਤੇ ਵੀ ਬੈਠੇ ਹੋ ਉਹਦੇ 12 ਤੈਨੂੰ ਇੱਕ ਟੰਗ ਦੀ ਰੋਟੀ ਨਹੀਂ ਖਾਣੀ ਬੇਨਤੀ ਆ ਸਾਨੂੰ ਤੇ ਅੱਜ ਇਹ ਟਵੀਟ ਕਰਕੇ ਟਵਿੱਟਰ ਜਿਹੜਾ ਹੈਗਾ ਐਕਸ ਟ੍ਰੈਂਡਰ ਚ ਲੈ ਜਾਓ ਜਰਾ ਔਰ ਮੈਂ ਇੱਕ ਪਰਸਨਲ ਛੋਟੀ ਜੀ ਗੱਲ ਕਹੂੰਗਾ ਇਸ ਤੋਂ ਪਹਿਲਾਂ ਇਸ ਜਰਨਲ ਨਾਲ ਮੈਂ ਰਲ ਕੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਥ ਰਿਹਾ ਮੈਂ ਤੁਹਾਨੂੰ ਸੀਰੀਅਸਲੀ ਕਹਿ ਰਿਹਾ ਬਹੁਤ ਵੱਡਾ ਲਾਸ ਹੋਊਗਾ ਰੱਬ ਨਾ ਕਰੇ ਉਹ ਹੋਵੇ ਪਲੀਜ਼ ਤੁਸੀਂ ਆਪ ਦੇ ਵੱਲੋਂ ਹਿੰਮਤ ਕਰੋ ਔਰ ਇਸ ਨਰਦਈ ਸਰਕਾਰ ਨੂੰ ਮੇਰੀ ਬੇਨਤੀ ਹੈ ਆਪ ਵੀ ਹੱਟ ਧਰਮੀ ਛੱਡ ਔਰ ਗੱਲ ਕਰ ਜੇ ਗੱਲ ਨਹੀਂ ਕਰਨੀ ਤਾਂ ਤੈਨੂੰ ਬਣਾਇਆ ਕਿਉਂ ਰੱਬ ਅਮੀਰ ਕਰੇ ਵਾਹਿਗੁਰੂ ਜੀ